ਅ, ਬਹੁਤ ਹੀ ਮੈਂ ਸਮਝਦਾ ਵੀ jalandhar ਦੇ ਲੋਕਾਂ ਦਾ ਧੰਨਵਾਦ ਹੈ ਜੀ। ਅਸੀਂ ਸ਼ੁਰੂਆਤ 'ਚ ਕਿਹਾ ਸੀਗਾ ਵੀ jalandhar ਦੇ ਲੋਕ ਬੜੇ ਸੈਂਸਟਿਵ ਨੇ, ਬੜੇ ਸਿਆਣੇ ਨੇ, ਔਰ ਇਸ ਚੋਣ ਦੇ ਦੌਰਾਨ ਉਹਨਾਂ ਨੇ ਆਪਣੀ ਉਸ ਸੂਝ-ਬੂਝ ਦਾ ਪ੍ਰਗਟਾਵਾ ਵੀ ਕੀਤਾ। ਔਰ ਮੈਂ ਅ, jalandhar ਦੇ ਲੋਕਾਂ ਨੂੰ ਜਿੱਥੇ ਸਿਰ ਝੁਕਾਉਂਦਾ, ਮੁਬਾਰਕਬਾਦ ਦਿੰਦਾ ਉਹਨਾਂ ਨੂੰ, ਉੱਥੇ ਮੈਂ ਇਹ ਵੀ ਉਮੀਦ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਰ ਬਹੁਤ ਬੂਸਟ ਇਹਦੇ ਨਾਲ ਹੋਏਗੀ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਮਤਲਬ ਜਿਹੜੇ ਪੂਰੀ ਤਰ੍ਹਾਂ ਸਮਰਪਿਤ ਹੋ ਕੇ ਅ, ਅਗਲੇ ਟਾਰਗੇਟ ਜਿਹੜੇ ਮਿੱਥੇ ਆ ਉਹਨੂੰ ਅਸੀਂ ਕੰਮ ਕਰਾਂਗੇ।
ਸਰ, ਕਿਹੜੇ ਕਿਹੜੇ ਕੰਮ, ਜਿਵੇਂ ਅ, ਜਿਹੜੇ ਕੰਮ ਖਾਸ ਮੁੱਦੇ ਜਿਹੜੇ ਖਾਸ ਰਹੇ ਨੇ ਤੇ ਵਰਕ ਵਿਕਾਸ ਦੀ ਗੱਲ ਕਰੀਏ, ਮਾਨ ਸਾਹਿਬ ਵੱਲੋਂ ਜਿਹੜੇ ਆ
ਅ, ਬਸ ਜਿਹੜੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸਨ ਅਸੀਂ ਦੋ ਹਜ਼ਾਰ ਬਾਈ ਦੇ ਅੰਦਰ ਮਾਨਯੋਗ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਔਰ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹ ਗਰੰਟੀਆਂ ਦੇ ਵਿੱਚੋਂ ਅਸੀਂ ਬਹੁਤ ਵੱਡੀ ਗਰੰਟੀ ਬਿਜਲੀ ਦੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਛੇ ਸੌ ਯੂਨਿਟ ਬਿਜਲੀ ਦਾ ਦੇ ਦਿੱਤਾ, ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਆ, ਟੋਲ ਪਲਾਜ਼ੇ ਬਹੁਤ ਵੱਡੀ ਪੱਧਰ ਤੇ ਬੰਦ ਕੀਤੇ ਆ ਪੰਜਾਬ ਦੇ ਅੰਦਰ। ਸੋ ਬਾਕੀ ਰਹਿੰਦੀਆਂ ਵੀ ਗਰੰਟੀਆਂ ਹੁਣ ਪੂਰੀਆਂ ਕਰਾਂਗੇ। ਸੋ ਦੁਬਾਰਾ ਅ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ jalandhar ਦੇ ਲੋਕਾਂ ਨੂੰ ਅਸੀਂ ਸਲੂਟ ਕਰਦੇ ਹਾਂ ਔਰ ਸਮੁੱਚੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵਧਾਈਆਂ।
ਸਰ, ਜਿਹੜੀ ਇਹ ਲੀਡ ਹੈ, ਜਿਹੜੀ ਜਿੱਤ ਹੈ ਤੁਹਾਡੀ ਜੇ ਬਣ ਰਹੀ ਆ, ਇਹ ਚੌਵੀ ਦੀ ਇੱਕ ਫਾਈਨਲ ਮੈਚ ਹੈ ਇੱਕ।
ਹਾਂ ਹਾਂ ਲੀ ਮੈਂ ਮੈਂ ਸਮਝਦਾ ਵੀ jalandhar ਦੀ ਚੋਣ ਦਾ ਬੜਾ ਦੂਰ ਅੰਦੇਸੀ ਅਸਰ ਪੈਣਾ ਪੰਜਾਬ ਦੀ ਅ, ਰਾਜਨੀਤੀ ਦੇ ਉੱਤੇ, ਪੰਜਾਬ ਦੇ ਸਮਾਜਿਕ ਤਾਣੇ ਬਾਣੇ ਦੇ ਉੱਤੇ, ਔਰ ਇਹਦੇ ਨਾਲ ਆਮ ਆਦਮੀ ਪਾਰਟੀ ਦੇ ਉਹਨਾਂ ਲੋਕ ਪੱਖੀ ਕੰਮਾਂ ਦਾ ਮੋਹਰ ਲੱਗਦੀ ਹੈ ਜਿਹੜੇ ਤੇਰਾਂ ਚੌਦਾਂ ਮਹੀਨਿਆਂ ਦੇ ਵਿੱਚ ਸਰਕਾਰ ਨੇ ਕੀਤੇ ਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.